ਸਤਿ ਸ਼੍ਰੀ ਅਕਾਲ ਜੀ, I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਜਿਹਦੇ ਵਿੱਚ ਅੱਜ ਆਪਾਂ ਸਿੱਖਾਂਗੇ ਜੀ ਥ੍ਰੀ ਡੀ ਜਿਹੜਾ ਹੈਗਾ ਰੋਜ਼ ਫਲਾਵਰ। ਤੁਸੀਂ ਦੇਖ ਸਕਦੇ ਹੋ ਜਿੱਦਾਂ ਕਿ ਆਪਾਂ ਇਸ ਸੂਟ ਦੇ ਉੱਪਰ ਵਰਕ ਕਰ ਰਹੇ ਹਾਂ, ਤਾਂ ਇਹ ਆਪਾਂ ਫਲਾਵਰਸ ਜਿਹੜੇ ਪਹਿਲਾਂ ਬਣਾ ਰੱਖੇ ਆ ਤੇ ਆਪਾਂ ਹੁਣ ਇਹ ਤੁਹਾਨੂੰ ਸਿਖਾਉਣ ਦੇ ਲਈ, ਠੀਕ ਹੈ, ਵੀਡੀਓ ਬਣਾ ਰਹੇ ਹਾਂ। ਤੇ ਜੇਕਰ ਤੁਸੀਂ ਆਪਣੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਜੇਕਰ ਤੁਸੀਂ ਫੁੱਲ ਵੀਡੀਓ ਦੇਖੋਗੇ ਤਾਂ ਹੀ ਤੁਹਾਨੂੰ ਚੰਗੇ ਤਰੀਕੇ ਨਾਲ ਸਮਝ ਆਏਗੀ, ਠੀਕ ਹੈ ਜੀ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਫਲਾਰ। ਇਹ ਆਪਾਂ ਪਹਿਲਾਂ ਜਿਹੜਾ ਹੈਗਾ ਡਰੋ ਕੀਤਾ ਹੋਇਆ ਪੂਰੇ ਸੂਟ ਦੇ ਉੱਪਰ ਡਿਜ਼ਾਈਨ ਕਿਸ ਤਰੀਕੇ ਨਾਲ ਬਣਾਉਣਾ, ਤੇ ਇਹ ਆਪਾਂ ਜਿਹੜੇ ਹੈਗੇ ਦੋ ਨੀਡਲ ਯੂਜ਼ ਕਰਾਂਗੇ ਇਹਨੂੰ ਬਣਾਉਣ ਵਾਸਤੇ, ਠੀਕ ਹੈ। ਸੇਮ ਆਪਾਂ ਜਿਵੇਂ ਬੁਲੀਅਨ ਸਟਿਚ ਦਾ ਬਣਾਉਂਦੇ ਹੁੰਦੇ ਹਾਂ ਫਲਾਰ, ਪੈਟਰਨ ਸੇਮ ਹੈ, ਬਟ ਜਿਹੜਾ ਹੈਗਾ ਸਟਿਚ ਆਪਾਂ ਅਲੱਗ ਲਵਾਂਗੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਇੱਦਾਂ ਆਪਾਂ, ਠੀਕ ਹੈ, ਪਹਿਲਾਂ ਇੱਕ ਸਾਈਡ ਤੋਂ ਆਪਾਂ ਜਿੱਦਾਂ ਧਾਗੇ ਨੂੰ ਕੱਢਿਆ ਸੂਈ ਨੂੰ, ਤਾਂ ਦੂਸਰੀ ਸਾਈਡ ਤੋਂ ਇੱਦਾਂ ਜਿਵੇਂ ਆਪਾਂ ਬੁਲੀਅਨ ਦਾ ਕਰਦੇ ਹੁੰਦੇ ਹਾਂ, ਠੀਕ ਹੈ, ਬੁਲੀਅਨ ਰੋਜ਼ ਬਣਾਉਣ ਵੇਲੇ ਉੱਦਾਂ ਆਪਾਂ ਸੂਈ ਨੂੰ ਉਸ ਤਰੀਕੇ ਨਾਲ ਹਾਫ ਜਿਹੜਾ ਹੈਗਾ ਉਹਨੂੰ ਇੱਦਾਂ ਕੱਢ ਕਰ ਲੈਣਾ, ਠੀਕ ਹੈ। Then ਆਪਾਂ ਨਾਲ, ਠੀਕ ਹੈ, ਇੱਕ ਸਾਈਡ ਦੇ ਉੱਪਰ ਆਪਣਾ ਧਾਗਾ ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਦੂਸਰੀ ਸਾਈਡ ਦੇ ਆਪਾਂ ਬਰਾਬਰ ਉਹਦੇ ਸੂਈ ਨੂੰ ਕੱਢਣਾ, ਠੀਕ ਹੈ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਸ ਤਰੀਕੇ ਨਾਲ, ਠੀਕ ਹੈ। ਇੱਦਾਂ ਆਪਾਂ ਇਹਨੂੰ ਆਪਣੀ ਫਿੰਗਰ ਦੇ ਉੱਪਰ ਰੱਖ ਲੈਣਾ ਨੀਡਲ ਨੂੰ, ਠੀਕ ਹੈ, ਇਸ ਤਰੀਕੇ ਨਾਲ। ਤਾਂ ਆਪਾਂ ਦੇਖੋ ਇੱਧਰੋਂ ਥਰੈਡ ਨੂੰ ਇੱਦਾਂ ਤੁਸੀਂ ਦੇਖ ਸਕਦੇ ਹੋ ਇੱਦਾਂ ਫੋਲਡ ਕਰਨਾ ਇਸ ਤਰੀਕੇ ਨਾਲ, ਫਿਰ ਉਹਦੇ ਉੱਪਰ ਦੀ ਲੰਘਾ ਦੇਣਾ, ਠੀਕ ਹੈ, ਸੂਈਆਂ ਦੇ ਉੱਪਰ ਦੀ ਇੱਦਾਂ, ਜਿੱਧਰ ਨੂੰ ਆਪਣਾ ਥਰੈਡ ਪਹਿਲਾਂ ਸੀ, ਠੀਕ ਹੈ, ਉਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਉੱਧਰੋਂ ਹੀ ਖਿੱਚਣਾ, ਠੀਕ ਹੈ। ਇੱਦਾਂ ਦੇਖੋ, ਇੱਦਾਂ ਫੋਲਡ ਕਰਨਾ, ਫਿਰ ਆਪਾਂ ਇਸ ਤਰੀਕੇ ਨਾਲ ਧਾਗੇ ਨੂੰ ਖਿੱਚਣਾ, ਇੱਦਾਂ ਟਾਈਟ ਕਰ ਦੇਣਾ ਇਹਨੂੰ, ਠੀਕ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਆਪਾਂ ਥੋੜ੍ਹਾ ਜਿਹਾ ਨੇੜੇ ਕਰ ਲੈਂਦੇ ਹਾਂ ਇੱਧਰੋਂ ਇਸ ਤਰੀਕੇ ਨਾਲ। ਤੁਸੀਂ ਇਹ ਧਿਆਨ ਨਾਲ ਦੇਖ ਲਿਓ ਆਪਾਂ ਧਾਗੇ ਨੂੰ ਉਂਗਲ ਦੇ ਉੱਪਰ ਕਿਸ ਤਰੀਕੇ ਨਾਲ ਲਪੇਟਦੇ ਹਾਂ, ਠੀਕ ਹੈ, ਇਸ ਤਰੀਕੇ ਨਾਲ, ਠੀਕ ਹੈ। ਜਿਹੜਾ ਕੋਈ ਆਪਣਾ ਜਿਵੇਂ ਬੁਣਨਾ ਜਾਣਦਾ ਕੋਟੀਆਂ ਵਗੈਰਾ, ਤਾਂ ਉਹ ਉਹਨਾਂ ਨੂੰ ਜਲਦੀ ਸਮਝ ਆ ਜਾਏਗਾ। ਜਿੱਦਾਂ ਉਹ ਕੁੰਡੇ ਪਾਉਂਦੇ ਆਪਾਂ ਸਿਲਾਈ ਦੇ ਉੱਪਰ, ਉਸੇ ਤਰੀਕੇ ਨਾਲ ਹੀ ਇਹਨੂੰ ਕਰਨਾ, ਠੀਕ ਹੈ।
ਇੱਦਾਂ ਇਹਨੂੰ ਜਿੰਨਾ ਕੁ ਆਪਣਾ ਫੈਬਰਿਕ ਹੈ, ਜਿਵੇਂ ਆਪਾਂ ਦੂਸਰੇ ਫਲਾਵਰ ਦੇ ਵਿੱਚ ਕਰਦੇ ਹਾਂ ਉੱਦਾਂ ਹੀ ਓਨੇ ਕੁ ਆਪਾਂ ਇਹਦੇ ਉੱਪਰ ਇੱਦਾਂ ਇਹਨੂੰ ਲਪੇਟ ਲੈਣਾ, ਇੱਦਾਂ ਟਾਂਕੇ ਪਾਈ ਜਾਣੇ ਉੱਪਰ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਸਾਈਡ 'ਤੇ ਇੱਕ ਥੋੜ੍ਹਾ ਜਿਹਾ ਕੋਰਨਰ ਜਾਂ ਇੱਕ ਸ਼ੇਪ ਜਿਹੀ ਬਣ ਰਹੀ ਹੈ, ਇੱਦਾਂ, ਠੀਕ ਹੈ। ਹੁਣ ਤੁਸੀਂ ਦੇਖੋ ਜਿਹੜੀ ਸੂਈ ਦੇ ਵਿੱਚ ਆਪਾਂ ਧਾਗਾ ਨਹੀਂ ਪਾਇਆ ਹੋਇਆ, ਠੀਕ ਹੈ, ਪਹਿਲਾਂ ਉਹ ਸੂਈ ਨੂੰ ਆਪਾਂ ਉੱਪਰ ਦੀ ਬਾਹਰ ਕੱਢ ਦੇਣਾ ਇਸ ਤਰੀਕੇ ਨਾਲ। Then ਆਪਾਂ ਦੂਸਰੀ ਸੂਈ ਜਿਹਦੇ ਵਿੱਚ ਆਪਣਾ ਥਰੈਡ ਹੈ ਉਹਨੂੰ ਉੱਪਰ ਕੱਢਣਾ, ਹੌਲੀ ਕੁ ਦੇਣੇ ਕੱਢਣਾ ਅਤੇ ਉੱਪਰੋਂ ਆਪਾਂ ਇਹਨੂੰ ਪਕੜ ਕੇ ਰੱਖਣਾ, ਠੀਕ ਹੈ। ਉੱਪਰੋਂ ਤੁਸੀਂ ਦੇਖ ਸਕਦੇ ਹੋ ਇੱਦਾਂ, ਇੱਧਰੋਂ ਇੱਕ ਪਾਸੇ ਤਾਂ ਬਿਲਕੁਲ ਪਲੇਨ ਆ, ਦੂਸਰੇ ਪਾਸੇ ਜਿਹੜਾ ਹੈਗਾ ਇਹਦਾ ਇੱਦਾਂ ਲੁੱਕ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਉਹ ਵੱਲ ਜਿੱਧਰ ਆਪਣਾ ਜਿਹੜਾ ਹੈਗਾ ਜਿਵੇਂ ਨੋਟ ਹੁੰਦੀ ਆ ਉਸ ਤਰੀਕੇ ਨਾਲ ਇੱਧਰੋਂ ਫਿਨਿਸ਼ਿੰਗ ਆਈ ਹੋਈ ਹੈ, ਇਸ ਚੀਜ਼ ਨੂੰ ਆਪਾਂ ਉੱਪਰ ਰੱਖਣਾ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਇੱਦਾਂ ਇਹਨੂੰ ਆਪਾਂ ਇੱਥੋਂ ਪਕੜ ਕੇ ਅਤੇ ਧਾਗੇ ਨੂੰ ਖਿੱਚ ਲੈਣਾ, ਠੀਕ ਹੈ, ਟਾਈਟ ਕਰ ਦੇਣਾ ਵੀ ਆਪਣੇ ਜਿਹੜਾ ਬਣੀ ਹੋਈ ਹੈ ਪੈਟਲ ਉਹ ਅੱਛੇ ਤਰੀਕੇ ਨਾਲ ਉਹ ਆਪਣੀ ਪੂਰੀ ਆ ਜਾਏ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ। Then ਆਪਾਂ ਸੂਈ ਨੂੰ ਨੀਚੇ ਲੈ ਜਾਣਾ, ਠੀਕ ਹੈ। ਇਹ ਆਪਣੀ ਪੈਟਲ ਇੱਕ ਪੱਕੀ ਹੋ ਗਈ, ਠੀਕ ਹੈ, ਇਸ ਤਰੀਕੇ ਨਾਲ। ਹੁਣ ਸੇਮ ਬਰਾਬਰ ਹੀ ਆਪਾਂ ਇਹਨੂੰ ਕਰਨਾ, ਇੱਥੋਂ ਕੱਢਾਂਗੇ ਆਪਾਂ ਸੂਈ ਨੂੰ, ਬਰਾਬਰ ਹੀ ਕੱਢ ਲਾਂਗੇ, ਤੁਸੀਂ ਦੇਖ ਸਕਦੇ ਹੋ ਇੱਦਾਂ। Then same ਇੱਧਰੋਂ ਨੀਚੇ ਵਾਲੀ ਸਾਈਡ ਤੋਂ ਉੱਪਰ ਨੂੰ ਸੂਈ ਨੂੰ ਕੱਢ ਲਾਂਗੇ, ਠੀਕ ਹੈ, ਇੱਦਾਂ, ਠੀਕ ਹੈ। ਹੁਣ ਤੁਸੀਂ ਦੇਖ ਸਕਦੇ ਹੋ ਪਹਿਲਾਂ ਆਪਣਾ ਜਿਹੜਾ ਥਰੈਡ ਸੀਗਾ ਉਹ ਇੱਧਰ ਆਪਣੇ ਸੱਜੇ ਹੱਥ ਵਾਲੀ ਸਾਈਡ ਸੀ, ਠੀਕ ਹੈ, ਰਾਈਟ ਸਾਈਡ। ਹੁਣ ਆਪਣਾ ਧਾਗਾ ਜਿਹੜਾ ਉਹ ਖੱਬੇ ਹੱਥ ਹੈ, ਲੈਫਟ ਸਾਈਡ, ਠੀਕ ਹੈ। ਤਾਂ ਆਪਾਂ ਸੂਈ ਹੈ ਜਿਹੜੀ ਓਪੋਜਿਟ ਸਾਈਡ ਰੱਖਣੀ ਹੈ, ਠੀਕ ਹੈ, ਦੂਸਰੀ ਸਾਈਡ ਜਿਹੜੀ ਆਪਾਂ ਸੈਕਿੰਡ ਸੂਈ ਯੂਜ਼ ਕਰਨੀ ਹੈ ਨੀਡਲ। ਤਾਂ ਇਸ ਤਰੀਕੇ ਨਾਲ ਹੁਣ ਇੱਧਰਲੇ ਹੱਥੋਂ ਆਪਾਂ ਇੱਧਰ ਨੂੰ, ਹੁਣ ਦੇਖੋ ਪਹਿਲਾਂ ਥਰੈਡ ਦੂਸਰੀ ਸਾਈਡ ਸੀਗਾ ਤਾਂ ਆਪਾਂ ਧਾਗੇ ਨੂੰ ਉੱਧਰ ਖਿੱਚਦੇ ਸੀ, ਜਦੋਂ ਆਪਾਂ ਵਲ ਪਾਉਂਦੇ ਸੀ ਉੱਪਰ ਤਾਂ ਉੱਧਰ ਖਿੱਚਦੇ ਸੀ, ਤਾਂ ਹੁਣ ਆਪਾਂ ਇਹ ਵਾਲੇ ਧਾਗੇ ਨੂੰ ਇੱਧਰਲੀ ਸਾਈਡ ਹੀ ਖਿੱਚਾਂਗੇ ਇਸ ਤਰੀਕੇ ਨਾਲ, ਉਂਗਲ ਦੇ ਉੱਪਰ ਲਪੇਟ ਕੇ ਇੱਦਾਂ ਇੱਦਾਂ ਖਿੱਚ ਲੈਣਾ, ਠੀਕ ਹੈ। ਇਸ ਤਰੀਕੇ ਨਾਲ ਵਲ ਆ ਜਿਹੜੇ ਆਪਾਂ ਉੱਪਰ ਪਾਉਂਦੇ ਜਾਣਾ, ਤੁਸੀਂ ਗਿਣ ਕੇ ਵੀ ਆਪਦਾ ਹਿਸਾਬ ਰੱਖ ਸਕਦੇ ਹੋ ਵੀ ਇੰਨੇ ਕੁ ਤੁਸੀਂ ਕੱਪੜਾ ਆਪਣੀ ਸੂਈ ਦੇ ਉੱਪਰ ਚੱਕਿਆ ਹੋਇਆ ਤਾਂ ਐਡਾ ਕੁ ਆਪਣਾ ਟਾਂਕਾ, ਤਾਂ ਉਸ ਹਿਸਾਬ ਨਾਲ ਤੁਸੀਂ ਆਪਦਾ ਅੰਦਾਜ਼ੇ ਨਾਲ ਪਾ ਸਕਦੇ ਹੋ, ਜਾਂ ਫਿਰ ਤੁਸੀਂ ਇਸ ਨੂੰ ਗਿਣ ਸਕਦੇ ਹੋ ਵੀ ਇੰਨੇ ਤੁਸੀਂ ਜਿਹੜੇ ਹੈਗੇ ਉੱਪਰ ਇਹਨੂੰ ਲਪੇਟੇ ਹੈਗਾ, ਤਾਂ ਜੋ ਤੁਸੀਂ ਨੈਕਸਟ ਜਦੋਂ ਫਲਾਰ ਬਣਾਓ ਸੂਟ ਦੇ ਉੱਪਰ, ਕਿਉਂਕਿ ਆਪਾਂ ਇੱਕ ਇੱਕ ਫਲਾਰ ਤਾਂ ਬਣਾਉਂਦੇ ਨਹੀਂ, ਠੀਕ ਹੈ, ਕਾਫੀ ਸਾਰੇ ਫਲਾਰ ਬਣਾਉਂਦੇ ਆ, ਤਾਂ ਫਿਰ ਤੁਹਾਨੂੰ ਸੌਖਾ ਹੋ ਜੇ, ਠੀਕ ਹੈ, ਵੱਧ ਘੱਟ ਨਾ ਬਣੇ। ਇਸ ਤਰੀਕੇ ਨਾਲ ਆਪਾਂ ਇਹਨੂੰ ਫਿਰ ਥਰੈਡ ਨੂੰ ਖਿੱਚ ਲੈਣਾ ਸੇਮ ਹੀ, ਠੀਕ ਹੈ, ਤੇ ਦੂਸਰੀ ਸਾਈਡ ਲੈ ਆਉਣਾ, ਫਿਰ ਆਪਾਂ ਇਹਨੂੰ ਨੀਚੇ ਇਹਨੂੰ ਫਿਕਸ ਕਰ ਦਾਂਗੇ, ਪੱਕਾ ਕਰ ਦੇਣਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਜਿੱਦਾਂ ਆਪਾਂ ਇਹ ਜ਼ਿਆਦਾ ਜਿਹੜੀਆਂ ਹੈਗੀਆਂ ਚੌੜਾਈ ਦੇ ਵਿੱਚ ਜ਼ਿਆਦਾ ਚੌੜੀਆਂ ਨਹੀਂ ਹੈਗੀਆਂ ਆਪਣੀਆਂ ਪੱਤੀਆਂ, ਤਾਂ ਇਹਨੂੰ ਤੁਸੀਂ, ਠੀਕ ਹੈ, ਇਸ ਤਰੀਕੇ ਨਾਲ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਕੋਈ ਪਾਈਪ ਵਗੈਰਾ, ਜਿੱਦਾਂ ਕੋਈ ਸਿੱਕੇ ਦੀ ਪਾਈਪ ਹੁੰਦੀ ਹੈ ਗੋਲ, ਠੀਕ ਹੈ, ਉਸ ਨੂੰ ਵੀ ਸੂਈ ਦੇ ਉੱਪਰ ਚੜ੍ਹਾ ਕੇ ਛੋਟਾ ਜਿਹਾ ਟੁਕੜਾ ਲੈ ਕੇ ਤਾਂ ਉਹਦੇ ਨਾਲ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਵੀ ਜੇਕਰ ਤੁਸੀਂ ਇਹਨੂੰ ਚੌੜਾਈ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਬਣਾਉਣਾ ਉਨਾ ਕੁ ਤੁਸੀਂ ਇਹ, ਜਾਂ ਫਿਰ ਤੁਸੀਂ ਦੋ ਨੀਡਲ ਦੀ ਬਜਾਏ ਤਿੰਨ ਨੀਡਲ ਯੂਜ਼ ਕਰ ਸਕਦੇ ਹੋ, ਠੀਕ ਹੈ, ਜਿੰਨੇ ਤੁਸੀਂ ਜ਼ਿਆਦਾ ਇਹਨੂੰ ਚੌੜਾ ਕਰਨਾ ਪੈਟਲ ਨੂੰ, ਠੀਕ ਹੈ। ਤਾਂ ਤੁਸੀਂ ਹੁਣ ਦੇਖ ਸਕਦੇ ਹੋ ਇਹਨੂੰ ਆਪਾਂ ਹੁਣ ਰਾਊਂਡ ਦੇ ਵਿੱਚ ਜਿਹੜਾ ਫਲਾਰ ਦੀ ਸ਼ੇਪ ਦੇਣੀ ਹੈ, ਤਾਂ ਆਪਾਂ ਇਹਦੀ ਸੈਕਿੰਡ ਸੈਂਟਰ ਦੇ ਵਿੱਚ ਆਪਾਂ ਦੋ ਲਾਈਨਸ ਬਣਾਤੀਆਂ, ਜਿੱਦਾਂ ਆਪਾਂ ਬੁਲੀਅਨ ਦੇ ਵਿੱਚ ਬਣਾਉਂਦੇ ਹਾਂ। ਇਹ ਦੋ ਦੀ ਬਜਾਏ ਤੁਸੀਂ ਤਿੰਨ ਵੀ ਬਣਾ ਸਕਦੇ ਹੋ, ਠੀਕ ਹੈ। ਤਾਂ ਉਸ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਅੱਗੇ ਇਸ ਟਾਂਕੇ ਨਾਲ ਤੁਸੀਂ ਆਪਦੇ ਫਲਾਰ ਨੂੰ ਬਣਾ ਸਕਦੇ ਹੋ, ਜਿੰਨੀਆਂ ਮਰਜ਼ੀ ਤੁਸੀਂ ਪੈਟਲਸ ਬਣਾ ਸਕਦੇ ਹੋ, ਠੀਕ ਹੈ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਇੱਧਰੋਂ ਆਪਾਂ ਉੱਪਰ ਦੀ ਪਹਿਲਾਂ ਇੱਕ ਪੈਟਲ ਬਣਾਵਾਂਗੇ, ਠੀਕ ਹੈ, then ਨਾਲ ਦੇਖੋ ਇੱਧਰੋਂ ਸੂਈ ਕੱਢੀ, ਫਿਰ ਆਪਾਂ ਇੱਧਰੋਂ ਕੱਢ ਲੈਣਾ, ਠੀਕ ਹੈ, ਇਸ ਤਰੀਕੇ ਨਾਲ। ਇੱਧਰੋਂ ਤੁਸੀਂ ਦੂਸਰੇ ਹੱਥ ਦੀ ਜਿਹੜੀ ਹੈਗੀ ਫਿੰਗਰ ਉਹਦੇ ਉੱਪਰ ਸੂਈ ਹੈ, ਜਿਹੜੀਆਂ ਦੋਨੋਂ ਆਪਣੇ ਸੂਈ ਹੈ ਨੀਡਲਸ, ਇਹਨਾਂ ਨੂੰ ਆਪਾਂ ਉੱਪਰ ਰੱਖ ਲੈਣਾ, ਤਾਂ ਜੋ ਆਪਾਂ ਨੂੰ ਜਦੋਂ ਆਪਾਂ ਉੱਪਰ ਦੀ ਇਹਦੇ ਟਾਂਕਾ ਆਪਣਾ ਧਾਗੇ ਨੂੰ ਲਪੇਟਣਾ ਤਾਂ ਆਪਾਂ ਨੂੰ ਈਜ਼ੀ ਹੋ ਜੇ, ਠੀਕ ਹੈ, ਇਸ ਤਰੀਕੇ ਨਾਲ।
ਇੱਦਾਂ ਲਪੇਟ ਲੈਣਾ। ਤੇ ਇੱਧਰੋਂ ਤੁਸੀਂ ਦੇਖ ਸਕਦੇ ਹੋ, ਮੈਂ ਸਾਈਡ ਤੋਂ ਇੱਧਰੋਂ ਪਹਿਲਾਂ ਥਰੈਡ ਨੂੰ ਫੜ ਰੱਖਿਆ, ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਥਰੈਡ ਨੂੰ ਫੜ ਲਓਗੇ ਤਾਂ ਪਹਿਲਾਂ, ਤਾਂ ਇਸ ਤਰੀਕੇ ਨਾਲ ਈਜ਼ੀਲੀ ਜਿਹੜਾ ਹੈ ਕਿ ਉੱਪਰ ਜਿਹੜੇ ਇਹਦੇ ਆਪਾਂ ਇੱਦਾਂ ਇਹਨੂੰ ਲਪੇਟ ਸਕਦੇ ਹਾਂ, ਠੀਕ ਹੈ। ਇੱਦਾਂ ਫਿਰ ਢਿੱਲਾ ਨਹੀਂ ਰਹਿੰਦਾ, ਇੱਧਰੋਂ ਕੱਸਿਆ ਜਾਂਦਾ, ਇੱਧਰੋਂ ਆਪਣਾ ਧਾਗਾ ਤਾਂ ਟਾਈਟ ਹੋ ਜਾਂਦਾ, ਤਾਂ ਫਿਰ ਆਪਾਂ ਨੂੰ ਉੱਪਰ ਦੀ ਇੱਧਰੋਂ ਲਪੇਟਣਾ ਸੌਖਾ, ਠੀਕ ਹੈ। ਈਜ਼ੀਲੀ ਲਪੇਟ ਸਕਦੇ ਹਾਂ ਆਪਾਂ। ਹੁਣ ਜਿੱਦਾਂ ਇੱਦਾਂ ਰਾਊਂਡ ਸ਼ੇਪ ਆਪਾਂ ਬਣਾਉਣੀ ਹੈ ਫਲਾਰ ਦੀ, ਤਾਂ ਉਦੋਂ ਤੁਸੀਂ ਇੱਧਰ ਵੱਧ ਇਹਨੂੰ ਲਪੇਟ ਸਕਦੇ ਹੋ, ਠੀਕ ਹੈ, ਜਿਵੇਂ ਕਿ ਪੰਦਰਾਂ ਤੋਂ ਵੀਹ ਤੱਕ, ਠੀਕ ਹੈ। ਜਿੰਨਾ ਤੁਹਾਡਾ ਵੱਡੇ ਫਲਾਰ ਆ, ਠੀਕ ਹੈ, ਉਸ ਹਿਸਾਬ ਨਾਲ ਤੁਸੀਂ ਜਿੰਨਾ ਜ਼ਿਆਦਾ ਲਪੇਟਣਾ ਚਾਹੋ ਉਨਾ ਲਪੇਟ ਸਕਦੇ ਹੋ, ਠੀਕ ਹੈ। ਇਹਨੂੰ ਉਸ ਤਰੀਕੇ ਨਾਲ ਇਹਨੂੰ ਲੁੱਕ ਵੀ ਇਹਦੀ ਚੇਂਜ ਹੋ ਜਾਏਗੀ, ਜਿੰਨਾ ਜ਼ਿਆਦਾ ਜਿੰਨਾ ਘੱਟ। ਉੱਦਾਂ ਪੈਟਲ ਵੱਡੀਆਂ ਬਣਾਉਣੀਆਂ, ਠੀਕ ਹੈ, ਲੰਬਾਈ 'ਚ ਤਾਂ ਉਸ ਤਰੀਕੇ ਨਾਲ, ਜੇਕਰ ਛੋਟੀਆਂ ਬਣਾਉਣੀਆਂ ਤਾਂ ਉਸ ਹਿਸਾਬ ਨਾਲ ਤੁਸੀਂ ਆਪਣਾ ਇਹਨੂੰ ਬਣਾ ਸਕਦੇ ਹੋ, ਠੀਕ ਹੈ ਜੀ। I hope ਤੁਹਾਨੂੰ ਇਹ ਵਾਲਾ ਫਲਾਰ ਆ ਜਿਹੜਾ ਪਸੰਦ ਆਏਗਾ। ਤਾਂ ਵੀਡੀਓ ਐਂਡ ਹੋਣ ਤੋਂ ਬਾਅਦ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਠੀਕ ਹੈ, ਤੁਹਾਨੂੰ ਕਿੱਦਾਂ ਲੱਗਿਆ ਇਹ ਵਾਲਾ ਫਲਾਰ, ਸਿਖਾਉਣ ਦਾ ਤਰੀਕਾ ਕਿੱਦਾਂ ਲੱਗਿਆ, ਠੀਕ ਹੈ। ਤਾਂ ਲਾਈਕ ਵੀ ਕਰਿਓ ਆਪਣੀ ਵੀਡੀਓ ਨੂੰ ਜ਼ਰੂਰ, ਸ਼ੇਅਰ ਕਰ ਦਿਓ ਆਪਣੇ ਫਰੈਂਡਸ ਨਾਲ ਜਾਂ ਰਿਲੇਟਿਵਸ ਦੇ ਨਾਲ ਜੋ ਵੀ ਸਿੱਖਣਾ ਚਾਹੁੰਦੇ ਆ, ਠੀਕ ਹੈ, ਤਾਂ ਜੋ ਉਹ ਵੀ ਫ੍ਰੀ ਆਫ ਕੋਸਟ ਦੇ ਵਿੱਚ, ਠੀਕ ਹੈ, ਐਮਬਰਾਇਡਰੀ ਸਿੱਖ ਸਕਣ। ਜੇਕਰ ਤੁਸੀਂ ਬਿਲਕੁਲ ਸਟਾਰਟਿੰਗ ਤੋਂ ਸਿੱਖਣਾ ਚਾਹੁੰਦੇ ਹੋ ਜਾਂ ਫਿਰ ਤੁਹਾਡੇ ਕੋਈ ਫਰੈਂਡ ਰਿਲੇਟਿਵ ਸਿੱਖਣਾ ਚਾਹੁੰਦਾ, ਤਾਂ ਆਪਾਂ ਬੇਸਿਕ ਤੋਂ ਜਿਹੜੀਆਂ ਹੈਗੀਆਂ ਵੀਡੀਓਜ਼ ਪਾਈਆਂ ਹੋਈਆਂ, ਤੁਸੀਂ ਬੇਸਿਕ ਤੋਂ ਸਿੱਖ ਸਕਦੇ ਹੋ। ਫਸਟ ਕਿਹੜਾ ਟਾਂਕਾ ਆਪਾਂ ਸਟਾਰਟਿੰਗ 'ਚ ਸਿੱਖਣਾ ਸਿੰਪਲ, ਠੀਕ ਹੈ, ਉਹ ਸਾਰੀਆਂ ਚੀਜ਼ਾਂ ਆਪਾਂ ਵੀਡੀਓਜ਼ ਦੇ ਵਿੱਚ ਦੱਸੀਆਂ ਹੋਈਆਂ, ਤਾਂ ਉਹ ਆਪਣੀ ਪਲੇਲਿਸਟ ਬਣੀ ਹੋਈ ਹੈ, ਉਹਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ ਵੀਡੀਓਜ਼ ਨੂੰ ਅਤੇ ਸਿੱਖ ਸਕਦੇ ਹੋ ਈਜ਼ੀਲੀ, ਠੀਕ ਹੈ ਜੀ। ਸਪੋਰਟ ਜ਼ਰੂਰ ਕਰਿਆ ਕਰੋ। ਇਸ ਤਰੀਕੇ ਨਾਲ ਜਿੱਦਾਂ ਆਪਣੀ ਪਹਿਲੀ ਵਾਲੀ ਪੈਟਲ ਸੀਗੀ, ਉਹਦੇ ਆਪਾਂ ਉੱਧਰੋਂ ਸਾਈਡ ਤੋਂ ਕੱਢੀ ਸੂਈ ਜਿਹਦੇ ਵਿੱਚ ਆਪਣਾ ਧਾਗਾ, then ਦੂਸਰੀ ਸੂਈ ਹੈ ਜਿਹੜੀ ਉਹ ਆਪਾਂ ਦੂਸਰੀ ਸਾਈਡ ਤੋਂ ਕੱਢ ਲਈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਸੇਮ ਇਹ ਪੈਟਰਨ ਨੂੰ ਰਿਪੀਟ ਕਰਦੇ ਜਾਣਾ ਅਤੇ ਇਸ ਆਪਾਂ ਜਿਹੜੀਆਂ ਹੈਗੀਆਂ ਪੈਟਲਸ ਇਹਨਾਂ ਨੂੰ ਬਣਾਉਂਦੇ ਜਾਣਾ, ਠੀਕ ਹੈ ਜੀ।
ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਬਣਾ ਲੈਣਾ, ਠੀਕ ਹੈ। ਜਿਵੇਂ ਆਪਾਂ ਇਹ ਮੈਂ ਜਿਵੇਂ ਸਾਈਡ ਤੋਂ ਕਰ ਰਹੀ, ਤੁਸੀਂ ਜ਼ਿਆਦਾ ਪੈਟਲਸ ਬਣਾਉਣੀ ਹੈ ਤਾਂ ਤੁਸੀਂ ਉਸ ਹਿਸਾਬ ਨਾਲ, ਠੀਕ ਹੈ, ਥੋੜ੍ਹਾ ਫੈਬਰਿਕ ਜਿਹੜਾ ਹੈਗਾ ਨੀਡਲ ਦੇ ਉੱਪਰ ਲੈ ਕੇ ਤਾਂ ਉਸ ਤਰੀਕੇ ਨਾਲ ਤੁਸੀਂ ਛੋਟੀਆਂ ਪੈਟਲਸ ਬਣਾ ਲਓ। ਜ਼ਿਆਦਾ ਬਣਾ ਸਕਦੇ ਹੋ, ਘੱਟ ਵੀ ਬਣਾ ਸਕਦੇ ਹੋ, ਠੀਕ ਹੈ। ਤਾਂ ਸ਼ੇਪ ਤੁਸੀਂ ਫਲਾਰ ਦੀ ਆਪਣੀ ਕਿਸੇ ਤਰ੍ਹਾਂ ਦੀ ਵੀ ਦੇ ਸਕਦੇ ਹੋ, ਠੀਕ ਹੈ। ਜਿੱਦਾਂ ਦਾ ਤੁਸੀਂ ਫਲਾਰ ਬਣਾਉਣਾ ਚਾਹੋ ਉੱਦਾਂ ਦਾ ਬਣਾ ਸਕਦੇ ਹੋ ਇਹ ਵਾਲੇ ਟਾਂਕੇ ਨੂੰ ਯੂਜ਼ ਕਰਕੇ, ਠੀਕ ਹੈ। ਇਸ ਤਰੀਕੇ ਨਾਲ ਇੱਦਾਂ ਨੀਡਲ ਨੀਚੇ ਜਾਏਗੀ। ਹੁਣ ਇਹ ਵਾਲੀ ਪੈਟਲ ਦੇ ਇੱਧਰੋਂ, ਠੀਕ ਹੈ, ਸਾਈਡ ਤੋਂ ਕੱਢ ਲੈਣੀ ਸੂਈ। ਆਪਾਂ ਰਾਊਂਡ ਸ਼ੇਪ ਦੇ ਵਿੱਚ ਇਹਨੂੰ ਘੁਮਾਉਂਦੇ ਜਾਣਾ, ਉੱਦਾਂ ਆਉਂਦੇ ਜਾਣਾ ਰਾਊਂਡ 'ਚ, ਠੀਕ ਹੈ, ਅਤੇ ਇਹਨੂੰ ਆਪਾਂ ਬਣਾਉਂਦੇ ਜਾਣਾ, ਠੀਕ ਹੈ ਜੀ। ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਵੀਡੀਓ ਬਣਾਉਣ 'ਤੇ ਕਾਫੀ ਮਿਹਨਤ ਲੱਗਦੀ ਹੈ ਅਤੇ ਆਪਾਂ ਬਿਲਕੁਲ ਫ੍ਰੀ ਆਫ ਕੋਸਟ ਸਿਖਾ ਰਹੇ ਹਾਂ, ਤਾਂ ਪਲੀਜ਼ ਸਪੋਰਟ ਕਰਿਆ ਕਰੋ। ਤੁਹਾਡੇ ਸਪੋਰਟ ਦੇ ਨਾਲ ਹੀ ਆਪਾਂ ਜਿਹੜਾ ਹੈਗਾ ਅੱਗੇ ਜਿਹੜਾ ਵੱਧ ਸਕਦੇ ਹਾਂ। ਜੇਕਰ ਤੁਹਾਡਾ ਸਪੋਰਟ ਹੋਊਗਾ, ਠੀਕ ਹੈ, ਤਾਂ ਤੁਸੀਂ ਚੀਜ਼ਾਂ ਸਿੱਖ ਹੋਰ ਸਿੱਖਣ ਨੂੰ ਮਿਲਣਗੀਆਂ ਤੁਹਾਨੂੰ, ਆਪਾਂ ਫਿਰ ਮੋਟੀਵੇਟ ਹੋਵਾਂਗੇ, ਠੀਕ ਹੈ, ਤੁਹਾਡੇ ਕਮੈਂਟਸ ਤੋਂ, ਤੁਹਾਡੇ ਲਾਈਕਸ ਤੋਂ, ਠੀਕ ਹੈ। ਜਿੰਨੇ ਤੁਸੀਂ ਕਮੈਂਟ ਜ਼ਿਆਦਾ ਕਰੋਗੇ, ਵਿਊਜ਼ ਜ਼ਿਆਦਾ ਦਓਗੇ, ਠੀਕ ਹੈ, ਉਨੀ ਹੀ ਫਿਰ ਮੋਟੀਵੇਸ਼ਨ ਹੋਊਗੀ ਵੀ ਬਹੁਤ ਲੋਕ ਪਸੰਦ ਕਰ ਰਹੇ ਆ, ਤਾਂ ਫਿਰ ਆਪਾਂ ਹੋਰ ਨਵੀਆਂ ਵੀਡੀਓਜ਼ ਹੈਗੀਆਂ ਜਿਹੜੀਆਂ ਉਹ ਲੈ ਕੇ ਆਵਾਂਗੇ, ਜਿਹੜੀਆਂ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਹੋਣਗੀਆਂ। ਤੁਸੀਂ ਜਿਸ ਤੋਂ ਸਿੱਖ ਕੇ ਆਪਣਾ ਖੁਦ ਦਾ ਕੰਮ ਵੀ ਕਰ ਸਕਦੇ ਹੋ। ਅਗਰ ਤੁਸੀਂ ਖੁਦ ਦਾ ਕੰਮ ਨਹੀਂ ਕਰਨਾ ਤਾਂ ਆਪਣੇ ਖੁਦ ਦੇ ਸੂਟ ਰੈਡੀ ਕਰ ਸਕਦੇ ਹੋ, ਠੀਕ ਹੈ। ਸਮੋਲ ਬਿਜ਼ਨਸ ਦੇ ਲਈ ਬਹੁਤ ਵਧੀਆ ਇਹ। ਤੁਸੀਂ ਆਪਦਾ ਹੱਥ ਦਾ ਕੰਮ ਜਿਹੜਾ ਕਦੋਂ ਵੀ ਕ ਕਿਸੇ ਵੀ ਟਾਈਮ ਤੁਸੀਂ ਜ਼ਿੰਦਗੀ 'ਚ ਸਟਾਰਟ ਕਰ ਸਕਦੇ ਹੋ। ਤਾਂ ਮੇਰੀ ਇਹੀ ਕੋਸ਼ਿਸ਼ ਰਹੂਗੀ ਕਿ ਤੁਹਾਨੂੰ, ਆਪਣੀਆਂ ਸਾਰੀਆਂ ਭੈਣਾਂ ਨੂੰ, ਠੀਕ ਆ, ਮਾਤਾਵਾਂ ਨੂੰ, ਸਾਰਿਆਂ ਨੂੰ ਇਹ ਚੀਜ਼ ਬੈਨੀਫਿਟ ਦੇਵੇ ਜੋ ਵੀ ਆਪਾਂ ਸਿਖਾਉਂਦੇ ਹਾਂ, ਤਾਂ ਜੋ ਤੁਸੀਂ ਵੀ ਆਪਣਾ ਜਿਹੜਾ ਹੈਗਾ ਘਰ ਬੈਠ ਕੇ ਆਪਣੇ ਕੰਮ ਨੂੰ ਕਰ ਸਕੋ, ਠੀਕ ਹੈ। ਸੋ ਸਪੋਰਟ ਕਰਿਆ ਕਰੋ, ਠੀਕ ਹੈ ਜੀ। ਜੋ ਕਈ ਆਪਣੇ ਤੋਂ ਵੀਡੀਓਜ਼ ਤੋਂ ਸਿੱਖ ਕੇ ਆਪਾਂ ਨੂੰ ਕਮੈਂਟ ਵੀ ਕਰਦੀਆਂ ਭੈਣਾਂ ਵੀ ਬਹੁਤ ਵਧੀਆ ਉਹਨਾਂ ਨੂੰ ਸਮਝ ਆਉਂਦਾ, ਤਾਂ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਵੀ ਆਪਾਂ ਕਿਸੇ ਦੇ ਕੰਮ ਆ ਰਹੇ ਹਾਂ, ਠੀਕ ਹੈ, ਤਾਂ ਉਹ ਆਪਣੀ ਵੀਡੀਓਜ਼ ਤੋਂ ਸਿੱਖ ਰਹੇ ਹੈ, ਤਾਂ ਉਹਨਾਂ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਆਪਣੀ ਵੀਡੀਓਜ਼ ਨੂੰ ਦੇਖਦੇ ਆ ਅਤੇ ਲਾਈਕ ਸ਼ੇਅਰ ਕਰਦੇ ਆ।
ਠੀਕ ਹੈ, ਕਮੈਂਟ ਵੀ ਕਰਦੇ ਆ, ਤਾਂ ਉਹਨਾਂ ਲਈ ਦਿਲੋਂ ਬਹੁਤ ਜ਼ਿਆਦਾ ਧੰਨਵਾਦ ਵੀਡੀਓਜ਼ ਨੂੰ ਇੰਨਾ ਸਪੋਰਟ ਦੇਣ ਦੇ ਲਈ। ਇਸੇ ਤਰ੍ਹਾਂ ਤੁਸੀਂ ਆਪਣਾ ਪਿਆਰ ਜਿਹੜਾ ਬਣਾਈ ਰੱਖਿਓ, ਤਾਂ ਜੋ ਆਪਾਂ ਹੋਰ ਅੱਗੇ ਵੱਧਦੇ ਜਾਈਏ ਅਤੇ ਆਪਾਂ ਹੋਰ ਜਿਹੜੀਆਂ ਹੈਗੀਆਂ ਵੀਡੀਓਜ਼ ਲੈ ਕੇ ਆਉਂਦੇ ਰਹੀਏ, ਜੋ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਯੂਜ਼ਫੁਲ ਰਹਿਣ। ਠੀਕ ਹੈ ਜੀ। ਆਪਾਂ ਇੱਕ ਹੋਰ ਚੈਨਲ ਬਣਾਇਆ ਹੋਇਆ, ਉਹਦੇ ਉੱਪਰ ਆਪਾਂ ਪੇਂਟਿੰਗ ਦੀਆਂ ਵੀਡੀਓਜ਼ ਲੈ ਕੇ ਆਵਾਂਗੇ, ਠੀਕ ਹੈ, ਜਲਦੀ। ਫਿਲਹਾਲ ਥੋੜ੍ਹਾ ਜਿਹਾ ਸਕੈਜੂਅਲ ਬਿਜ਼ੀ ਚੱਲ ਰਿਹਾ, ਤਾਂ ਕਰਕੇ ਇੱਕ ਵੀਡੀਓਜ਼ ਆਪਣੇ ਤੋਂ ਬਣਾਈਆਂ ਨਹੀਂ ਜਾ ਰਹੀਆਂ, ਅਪਲੋਡ ਨਹੀਂ ਕੀਤੀਆਂ ਜਾ ਰਹੀਆਂ। ਤਾਂ ਆਪਾਂ ਜਲਦੀ ਇਹਦੇ ਉੱਪਰ, ਇਸ ਚੈਨਲ ਦੇ ਉੱਪਰ ਵੀ ਆਪਾਂ ਐਮਬਰਾਇਡਰੀ ਦੀਆਂ ਡੇਲੀ ਬੇਸਿਸ 'ਤੇ ਹੀ ਟਰਾਈ ਕਰੂੰਗੀ ਵੀ ਲੈ ਕੇ ਆਵਾਂ ਵੀਡੀਓਜ਼। ਐਂਡ ਆਪਾਂ ਪੇਂਟਿੰਗ ਦਾ ਵੀ ਸਟਾਰਟ ਕਰਾਂਗੇ ਵੀਡੀਓਜ਼, ਵੀ ਬੇਸਿਕ ਤੋਂ ਐਡਵਾਂਸ ਤੱਕ ਆਪਾਂ ਜਿਹੜਾ ਹੈਗਾ ਪੇਂਟਿੰਗ ਵੀ ਸਿਖਾਵਾਂਗੇ ਅਤੇ ਐਮਬਰਾਇਡਰੀ ਵੀ ਸਿਖਾਵਾਂਗੇ। ਆਰੀ ਵਰਕ ਵੀ ਆਪਾਂ ਬਣ ਸਿਖਾਵਾਂਗੇ, ਕੋਰਸ ਲੈ ਕੇ ਆਵਾਂਗੇ, ਕਲਾਸਿਸ, ਠੀਕ ਹੈ। ਤਾਂ ਸਪੋਰਟ ਜ਼ਰੂਰ ਕਰਿਆ ਕਰੋ। ਇਸ ਤਰੀਕੇ ਨਾਲ ਐਂਡ ਵੀ ਆਪਾਂ ਉੱਦਾਂ ਹੀ ਕਰਨਾ ਜਿੱਦਾਂ ਆਪਾਂ ਬੁਲੀਅਨ ਸਟਿਚ ਵਾਲੇ ਦਾ ਕਰਦੇ ਹਾਂ। ਜਿੱਦਾਂ ਆਪਣੀ ਜਿਹੜੀ ਫਸਟ ਵਾਲੀ ਪੈਟਲ ਸੀ, ਉਹਦੇ ਸੈਂਟਰ 'ਚ ਆਪਾਂ ਸੂਈ ਨੂੰ ਇੱਧਰੋਂ ਨੀਚੇ ਵਾਲੀ ਸਾਈਡ ਤੋਂ ਕਰਕੇ ਅਤੇ ਆਪਾਂ ਇਹਨੂੰ ਫਿਨਿਸ਼ ਕਰਨਾ, ਤਾਂ ਜੋ ਇਹਦੀ ਪੈਟਲ ਵਧੀਆ ਲੁੱਕ ਦੇਵੇ, ਇੱਕ ਸਾਈਡ ਜੀ 'ਤੇ ਆਪਣੀ ਪੈਟਲ ਨਾ ਰਵੇ। ਤਾਂ ਉਸ ਤਰੀਕੇ ਨਾਲ ਆਪਾਂ ਫਿਨਿਸ਼ਿੰਗ ਦੇਣੀ ਹੈ, ਠੀਕ ਹੈ। ਤੁਸੀਂ ਕਮੈਂਟ ਜ਼ਰੂਰ ਕਰਿਓ ਹੋਰ ਕਿਹੜਾ ਤੁਸੀਂ ਟਾਂਕਾ ਸਿੱਖਣਾ ਚਾਹੁੰਦੇ ਹੋ ਜਾਂ ਫਿਰ ਡਿਜ਼ਾਇਨ ਸਿੱਖਣਾ ਚਾਹੁੰਦੇ ਹੋ। ਆਪਾਂ ਸੂਟਾਂ ਦੇ ਡਿਜ਼ਾਇਨਸ ਜਿਹੜੇ ਐਮਬਰਾਇਡਰੀ ਦੇ ਨਾਲ ਰੈਡੀ ਕੀਤੇ ਹੋਏ ਆ ਜਾਂ ਫਿਰ ਹੋਰ, ਤਾਂ ਆਪਾਂ ਉਹ ਆਪਾਂ ਤੁਹਾਨੂੰ ਕੀ ਹੈ ਵੀਡੀਓਸ ਬਣਾ ਕੇ ਪਾਵਾਂਗੇ, ਪਿਕਸ ਆਪਾਂ ਕਲੈਕਟ ਕਰਕੇ ਸਾਰੀਆਂ। ਤਾਂ ਤੁਸੀਂ ਦੱਸਿਓ ਵੀ ਕਿਹੜਾ ਤੁਸੀਂ ਡਿਜ਼ਾਇਨ ਸਿੱਖਣਾ, ਤਾਂ ਆਪਾਂ ਉਹ ਵੀ ਆਪਾਂ ਵੀਡੀਓਸ ਲੈ ਕੇ ਆਵਾਂਗੇ, ਠੀਕ ਹੈ। ਤਾਂ I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਇਸ ਤਰੀਕੇ ਨਾਲ ਤੁਸੀਂ ਨੀਚੇ ਨੂੰ, ਠੀਕ ਹੈ, ਨੋਟ ਲਗਾ ਕੇ ਇੱਦਾਂ, ਠੀਕ ਹੈ, ਦੋ ਵਾਰੀ ਨੋਟ ਲਗਾ ਦਿਆ ਕਰੋ ਤਾਂ ਜੋ ਆਪਣਾ ਧਾਗਾ ਨਿਕਲੇ ਨਾ ਬਾਅਦ 'ਚ। ਇਸ ਤਰ੍ਹਾਂ ਚੰਗੇ ਤਰੀਕੇ ਨਾਲ then ਆਪਾਂ ਥਰੈਡ ਨੂੰ ਕੱਟ ਕਰ ਦੇਣਾ, ਠੀਕ ਹੈ, ਇੱਦਾਂ।
ਇਸ ਤਰੀਕੇ ਨਾਲ ਇਹਦੀ ਲੁੱਕ ਆਈ ਹੈ ਫਲਾਵਰ ਦੀ, ਠੀਕ ਹੈ। ਇਹਦੇ ਵਿੱਚ ਮੈਂ ਥੋੜ੍ਹੀਆਂ ਪੈਟਲਸ ਪਾਈਆਂ। ਇੱਧਰ ਤੁਸੀਂ ਦੇਖ ਸਕਦੇ ਹੋ ਆਹ ਵਾਲੇ ਫਲਾਵਰ ਆਪਣੇ, ਬਹੁਤ ਸੋਹਣੀ ਲੁੱਕ ਬਣ ਕੇ ਰੈਡੀ ਹੁੰਦੀ ਹੈ, ਠੀਕ ਹੈ। ਤਾਂ ਆਪਾਂ ਪੂਰੀ ਜਿਹੜੀ ਹੈਗੀ ਸੂਟ ਦੀ ਉਹ ਵੀ ਵੀਡੀਓ ਪਾਵਾਂਗੇ। ਇੱਦਾਂ ਆਪਾਂ ਇੱਧਰ ਨੈਕ ਜਿਹੜਾ ਹੈਗਾ ਉਹ ਕੀਤਾ ਹੋਇਆ, ਸਕੁਅਰ ਚੌਰਸ ਗਲਾ ਕਹਿ ਦਿੰਦੇ ਆਪਾਂ, ਤਾਂ ਇਹ ਬਣਿਆ ਹੋਇਆ। ਇਹਦੇ ਵਿੱਚ ਆਪਾਂ ਹੁਣ ਲੀਵਸ ਵੀ ਬਣਾਵਾਂਗੇ, ਪਰਲਸ ਲਗਾਵਾਂਗੇ, ਤਾਂ ਬਹੁਤ ਸੋਹਣੀ ਲੁੱਕ ਜਿਹੜੀ ਇਹਦੀ ਬਣ ਕੇ ਰੈਡੀ ਹੋਊਗੀ। ਆਪਾਂ ਫੁੱਲ ਵੀਡੀਓ ਪਾਵਾਂਗੇ, ਠੀਕ ਹੈ ਜੀ। Thank you so much for watching.